ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Arash TV। ਇੱਕ ਪਾਸੇ ਅੱਜ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਨਵੀਂ ਪਾਰਲੀਮੈਂਟ ਦਾ ਉਦਘਾਟਨ ਕੀਤਾ ਗਿਆ ਹੈ, ਦੂਜੇ ਪਾਸੇ ਦਿੱਲੀ ਵਿੱਚ ਘਸਮਾਨ ਪੈ ਰਿਹਾ ਹੈ। ਦਿੱਲੀ ਨਹੀਂ, ਹਰਿਆਣਾ ਵਿੱਚ ਵੀ ਇਹ ਘਸਮਾਨ ਆ ਜਿਹੜਾ ਪੈ ਰਿਹਾ ਹੈ, ਕਿਉਂਕਿ ਲੰਮੇ ਸਮੇਂ ਤੋਂ ਪਹਿਲਵਾਨ ਨੇ ਜਿਹੜੇ ਉਹ ਬ੍ਰਿਜ ਭੂਸ਼ਣ ਸ਼ਰਨ ਸਿੰਘ ਖਿਲਾਫ ਕਾਰਵਾਈ ਨੂੰ ਲੈ ਕੇ ਪ੍ਰਦਰਸ਼ਨ ਕਰ ਰਹੇ ਨੇ। ਤਾਂ ਅੱਜ ਉਹਨਾਂ ਵੱਲੋਂ ਨਵੀਂ ਸੰਸਦ ਵੱਲ ਕੂਚ ਕੀਤਾ ਜਾਣਾ ਸੀ, ਦਿੱਲੀ ਪੁਲਿਸ ਵੱਲੋਂ ਉਹਨਾਂ ਨੂੰ ਰੋਕਿਆ ਗਿਆ ਹੈ। ਝੜਪਾਂ ਹੋਈਆਂ ਨੇ, ਬਹੁਤ ਸਾਰੇ ਪਹਿਲਵਾਨ ਨੇ ਜਿਹੜੇ ਉਹ ਗ੍ਰਿਫਤਾਰ ਕਰ ਲਏ ਗਏ ਨੇ। ਦਿੱਲੀ ਦੀਆਂ ਜਿਹੜੇ ਇਲਾਕੇ ਨੇ, ਦਿੱਲੀ ਦੀਆਂ ਜਿਹੜੀਆਂ ਸਰਹੱਦਾਂ ਨੇ, ਉਹਨਾਂ ਨੂੰ ਵੀ ਸੀਲ ਕਰ ਦਿੱਤਾ ਗਿਆ ਹੈ, ਕਿਉਂਕਿ ਪੰਜਾਬ ਅਤੇ ਹਰਿਆਣੇ ਦੇ ਕਿਸਾਨ ਨੇ ਜਿਹੜੇ ਉਹ ਵੱਡੀ ਗਿਣਤੀ ਵਿੱਚ ਅੱਜ ਦਿੱਲੀ ਵੱਲ ਕੂਚ ਕਰ ਰਹੇ ਨੇ। ਖਾਪ ਪੰਚਾਇਤਾਂ ਅਤੇ ਕਿਸਾਨ ਯੂਨੀਅਨਾਂ ਨੇ ਐਲਾਨ ਕੀਤਾ ਸੀ ਕਿ ਉਹ ਪਹਿਲਵਾਨਾਂ ਨੂੰ ਸਮਰਥਨ ਦੇਣ ਦਿੱਲੀ ਪਹੁੰਚਣਗੇ। ਕਈ ਕਿਸਾਨ ਲੀਡਰ ਜਿਵੇਂ ਕਿ ਗੁਰਨਾਮ ਸਿੰਘ ਚੜੂਨੀ ਅਤੇ ਹੋਰ ਕਈ ਕਿਸਾਨ ਲੀਡਰ ਨੇ ਜਿਹੜੇ ਉਹਨਾਂ ਨੂੰ ਸਵੇਰੇ ਕਾਰਵਾਈ ਕਰਦੇ ਹੋਏ ਪੌ ਫਟਾਲੇ ਦੇ ਸਮੇਂ ਹੀ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਇਸ ਦੇ ਨਾਲ ਹੋਰ ਕਈ ਕਿਸਾਨ ਆਗੂਆਂ ਦੇ ਸਮੇਤ ਕਈ ਵੱਡੇ ਲੀਡਰ ਨੇ, ਉਹਨਾਂ ਨੂੰ ਵੀ ਹਿਰਾਸਤ ਵਿੱਚ ਲਿਆ ਗਿਆ ਹੈ। ਤਾਂ ਹਰਿਆਣਾ ਦੇ ਵਿੱਚ ਕਿਸਾਨ ਅੰਦੋਲਨ ਜਿਹਾ ਮਾਹੌਲ ਇੱਕ ਵਾਰ ਫਿਰ ਦੇਖਣ ਨੂੰ ਮਿਲਿਆ ਹੈ, ਜਿੱਥੇ ਦਿੱਲੀ ਵੱਲ ਜਾ ਰਹੇ ਕਿਸਾਨਾਂ ਨੂੰ ਅੰਬਾਲਾ ਵਿੱਚ ਰੋਕਿਆ ਗਿਆ ਹੈ। ਕਿਸਾਨਾਂ ਨੇ ਉੱਥੇ ਬੈਠ ਕੇ ਹੀ ਧਰਨਾ ਲਗਾ ਲਿਆ ਹੈ। ਹਰਿਆਣਾ ਦੀ ਪੁਲਿਸ ਵੱਲੋਂ ਪਹਿਲਵਾਨਾਂ ਨੂੰ ਰੋਕਿਆ ਗਿਆ ਹੈ, ਬੈਰੀਕੇਡਿੰਗ ਕਰਕੇ ਰਸਤੇ ਵਿੱਚ ਬੱਸਾਂ ਅਤੇ ਹੋਰ ਵਾਹਨ ਖੜ੍ਹਾ ਕੇ ਰਸਤੇ ਨੇ ਜਿਹੜੇ ਉਹ ਬਲੌਕ ਕੀਤੇ ਗਏ ਸੀ। ਪੁਲਿਸ ਤੇ ਕਿਸਾਨਾਂ ਦਰਮਿਆਨ ਤਕਰਾਰ ਵੀ ਹੁੰਦੀ ਹੈ, ਬਹਿਸਬਾਜ਼ੀ ਵੀ ਹੁੰਦੀ ਹੈ, ਲੇਕਿਨ ਕਿਸਾਨਾਂ ਨੂੰ ਅੱਗੇ ਜਾਣ ਨਹੀਂ ਦਿੱਤਾ ਜਾਂਦਾ, ਜਿਸ ਤੋਂ ਬਾਅਦ ਕਿਸਾਨ ਨੇ ਜਿਹੜੇ ਉਹ ਸੜਕ ਉੱਤੇ ਹੀ ਬਹਿ ਜਾਂਦੇ ਨੇ ਅਤੇ ਆਪਣਾ ਧਰਨਾ ਸ਼ੁਰੂ ਕਰ ਦਿੰਦੇ ਨੇ। ਨਾਲ ਹੀ ਉਹਨਾਂ ਵੱਲੋਂ ਸਤਿਨਾਮ ਸ਼੍ਰੀ ਵਾਹਿਗੁਰੂ ਦਾ ਜਾਪ ਵੀ ਆ ਉਹ ਸੜਕ ਤੇ ਬਹਿ ਕੇ ਧੁੱਪ ਵਿੱਚ ਕੀਤਾ ਜਾ ਰਿਹਾ ਹੈ। ਤੁਹਾਨੂੰ ਅੰਬਾਲਾ ਦੀਆਂ ਸਿੱਧੀਆਂ ਤਸਵੀਰਾਂ ਦਿਖਾ ਰਿਹਾ ਕਿ ਕਿਸ ਪ੍ਰਕਾਰ ਪੁਲਿਸ ਵੱਲੋਂ ਕਿਸਾਨਾਂ ਨੂੰ ਰੋਕਿਆ ਗਿਆ ਹੈ।
ਹਾਂਜੀ, ਦੇਖੋ ਜੀ, ਦੇਖੋ ਜੀ, ਇਹ ਇੱਥੇ ਦੇਖੋ ਜੀ, ਦੇਖੋ ਆਪਣਾ ਅੜਫਾਸ ਹੋ ਰਹੀ ਹੈ ਜੀ। ਟੈਂਟ ਲਾਉਣ ਤੋਂ ਰੋਕਿਆ ਜਾ ਰਿਹਾ ਜੀ। ਟੈਂਟ ਲਾਉਣ ਤੋਂ, ਇੱਕ ਮਿੰਟ, ਟੈਂਟ ਲਾਉਣ ਤੋਂ ਰੋਕ,
ਨਾ ਲੜੋ, ਨਾ ਲੜੋ। ਇਹ ਕੌਣ ਸੀ ਬਾਤ ਹੋਈ?
ਟੈਂਟ ਲਾਉਣ ਤੋਂ ਰੋਕਿਆ ਜਾ ਰਿਹਾ ਜੀ।
ਰੁਕ ਜਾਓ।
ਟੈਂਟ ਲਾਉਣ ਤੋਂ ਰੋਕਿਆ ਜਾ ਰਿਹਾ। ਧੁੱਪ ਦੇ ਵਿੱਚ ਬੈਠੇ ਆ ਮਾਤਾਵਾਂ ਭੈਣਾਂ, ਧੁੱਪ ਦੇ ਵਿੱਚ ਬੈਠੀਆਂ, ਧੁੱਪ ਦੇ ਵਿੱਚ। ਔਰ ਹਰਿਆਣਾ ਪੁਲਿਸ ਵੱਲੋਂ ਜਿਹੜੀਆਂ ਹਰਿਆਣਾ ਪੁਲਿਸ ਵੱਲੋਂ ਜਿਹੜਾ ਵਾ ਉਹ ਟੈਂਟ ਲਾਉਣ ਤੋਂ ਰੋਕਿਆ ਜਾ ਰਿਹਾ।
ਹਟੋ, ਇੱਕ ਮਿੰਟ।
ਧੁੱਪ ਦੇ ਵਿੱਚ ਕਿਹਾ ਜਾ ਰਿਹਾ ਕਿ ਧੁੱਪ ਦੇ ਵਿੱਚ ਬੈਠੋ।
ਬੈਠ ਜਾਓ। ਮੈਂ ਬੀਬੀਓ ਬਹਿ ਜਾਓ, ਬੀਬੀਓ।
ਧੁੱਪ ਦੇ ਵਿੱਚ ਬੈਠਣ ਤੇ ਮਜਬੂਰ ਕੀਤਾ ਜਾ ਰਿਹਾ, ਕਿਹਾ ਜਾ ਰਿਹਾ ਵੀ ਟੈਂਟ ਨਹੀਂ ਲਾਉਣ ਦਿੱਤਾ ਜਾਊਗਾ। ਹੁਣ ਤੁਸੀਂ ਵੇਖ ਸਕਦੇ ਆ ਕਿ ਹਾਲਾਂਕਿ ਇਸ ਚੀਜ਼ ਦਾ ਧਰਨੇ ਪ੍ਰਦਰਸ਼ਨ ਦੇ ਨਾਲ ਇਹ ਹੱਕ ਆ, ਇਹ ਨਹੀਂ ਕਿਹਾ ਜਾ ਸਕਦਾ ਵੀ ਇੱਥੇ ਟੈਂਟ ਵੀ ਨਹੀਂ ਲੱਗਣ ਦਊਗਾ। ਮਜਬੂਰ ਕੀਤਾ ਜਾ ਰਿਹਾ ਮਾਤਾਵਾਂ ਨੂੰ, ਭੈਣਾਂ ਨੂੰ, ਇੱਥੇ ਬੀਬੀਆਂ ਨੂੰ ਕਿ ਧੁੱਪ ਦੇ ਵਿੱਚ ਬੈਠੋ। ਸਿਰਫ ਟੈਂਟ ਲਾਉਣ ਵਾਸਤੇ ਜਿਹੜੀ ਆ ਚੀਜ਼ ਆ ਉਹ ਕੀਤੀ ਜਾ ਰਹੀ ਸੀਗੀ। ਸੋ ਇਸ ਚੀਜ਼ ਕਰਕੇ ਆ ਦੇਖੋ ਕਿ ਕੀ ਚੱਲ ਰਿਹਾ। ਤੁਸੀਂ ਕਹਿ ਸਕਦੇ, ਵੇਖ ਸਕਦੇ, ਵੇਖਣ ਤੁਹਾਨੂੰ ਇੱਥੇ ਇਹਨੂੰ ਸ਼ੇਅਰ ਕਰੋ ਜੀ, ਇਹਨੂੰ ਸ਼ੇਅਰ ਕਰੋ ਇਹਨੂੰ ਵੱਧ ਤੋਂ ਵੱਧ।
ओ भाई हरियाणा वाले भाई बैठ जाओ, आ टेंट फड़ा इधर, धक्के ना करो। ओ हरियाणा वाले भाई बैठ जाओ, कुछ नहीं होगा, मत करो, बैठो।
ਭਾਈ ਇਹ ਕਿੱਥੇ ਲੈ ਕੇ ਜਾਣੀਆਂ ਜੀ? ਇਹ ਕਿੱਥੇ ਲੈ ਕੇ ਜਾਣੀਆਂ? ਇਹ
भाई बैठो, अपने टेंट के ऊपर बैठो, टेंट के ऊपर बैठो, कुछ नहीं होगा।
ਹਾਂਜੀ ਹਾਂਜੀ
टेंट के ऊपर बैठो।
ਹਾਂਜੀ। ਉਹ ਭਾ ਨਹੀਂ ਆਪਣਾ ਵੇਟ ਵੇਖ ਚਾਚਾ, ਐਦਾਂ ਨਾ ਕਰ। ਨਾ ਚੜਿਓ, ਨਾ ਚੜਿਓ ਸਰਦਾਰ ਜੀ, ਨਾ ਚੜਿਓ, ਟੁੱਟ ਜਾਣਾ, ਟੁੱਟ ਜਾਣਾ ਤੁਹਾਡਾ ਫੋਨ ਮੇਰੇ ਕੋਲ। ਹਾਂਜੀ ਹਾਂਜੀ, ਵੇਖੋ ਜੀ ਆ।
ओ भाई हरियाणा वाले भाई बैठो, और टेंट पे बैठो, अपने बंदे ਬੀਬੀਆਂ ਆ ਜਾਓ ਇੱਧਰ ਅੱਗੇ ਬੈਠੋ, ਬੈਠੋ ਬੀਬੀਓ, ਕੁਛ ਨਹੀਂ ਹੁੰਦਾ, ਬੈਠੋ ਮੇਰੀ ਭੈਣੋ, ਬੈਠੋ ਮੇਰੀ ਭੈਣੋ, ਬੈਠੋ ਬੈਠੋ ਸਾਰੀਆਂ ਬੈਠੋ, ਬੈਠੋ ਬੈਠੋ ਬੈਠੋ।
ਹਾਂਜੀ ਵੇਖੋ ਜੀ, ਜਿਹੜਾ ਟੈਂਟ ਲਾਇਆ ਜਾ ਸੀ, ਟੈਂਟ ਵਾਪਸ ਚੁੱਕਣ ਦੀ ਕੋਸ਼ਿਸ਼ ਕੀਤੀ ਗਈ ਆ ਔਰ ਹਰਿਆਣੇ ਵਾਲੀਆਂ ਜਥੇਬੰਦੀਆਂ ਵਾਲੇ ਆਗੂ ਆ ਜਿਹੜੇ ਸਾਡੇ, ਉਹ ਗੱਲ ਕਰ, ਉਹ ਬਾਬਾ ਨਾ ਕਰੋ, ਨਾ ਕਰਿਓ।
ਉਹ ਭਾਈ ਤੁਹਾਡਾ ਐਸਐਸਪੀ ਠੀਕ ਨਹੀਂ ਹੈਗਾ, ਐਸਪੀ ਸਹੀ ਫੈਸਲਾ ਨਹੀਂ ਕਰ ਰਿਹਾ, ਤੁਹਾਡੇ ਨਾਲ ਕੋਈ ਰੌਲਾ, ਤੁਸੀਂ ਟੈਂਟ ਖੋਹ ਕੇ ਖੜਨਾ ਹੋ, ਆਰਡਰ ਦੇ ਕੇ ਆ ਜਾਓ ਯਾਰ।
ਹਾਂਜੀ,
ਪ੍ਰਮੋਕ ਕਿਉਂ ਕਰਦੇ ਹੋ? ਕੋਈ ਅਫਸਰਾਂ ਵਾਲਾ ਤਰੀਕਾ ਨਹੀਂ ਹੈਗਾ, ਗਲਤ ਤਰੀਕਾ ਵਾ। ਪੀਸਫੁਲੀ ਧਰਨਾ ਚਲੋ, ਤੁਸੀਂ ਦੱਸੋ ਕਿਹੜੇ ਹੱਕ ਨਾਲ ਤੁਸੀਂ ਟੈਂਟ ਚੱਕ ਸਕਦੇ ਹੋ?
ਇੱਕ ਡੀਐਸਪੀ ਲੈਵਲ ਦੇ ਆ, ਐਸਐਚਓ ਲੈਵਲ ਦੇ ਆ ਜਿਹੜੇ ਅਫਸਰ ਆ, ਤੁਸੀਂ ਵੇਖ ਸਕਦੇ ਕਿ ਟੈਂਟ ਖੋਹਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਧੁੱਪ ਲੱਗੀ ਹੋਈ ਆ, ਤੁਹਾਨੂੰ ਗਰਮੀ ਲੱਗ ਰਹੀ ਆ, ਕੀ ਰੌਲਾ ਇਹਦੇ ਵਿੱਚ? ਇਹ ਦੱਸੋ ਨਾ ਵੀ ਕੀ ਰੌਲਾ ਵਾ ਵੀ ਇਹਦੇ ਵਿੱਚ ਟੈਂਟ ਦੇ ਹੈਗਾ? ਇਹ ਤਾਂ ਹੰਕਾਰ ਦਾ ਰਵੱਈਆ ਤੁਹਾਡੇ ਐਸਪੀ ਦਾ ਬਈ, ਗਲਤ ਰਵੱਈਆ ਵਾ। ਹਾਂ, ਇਹ ਇਸੇ ਗੱਲ ਲਈ ਮਤਲਬ ਲਾਠੀ ਚਾਰਜ ਕਰਨਾ, ਬੰਦੇ ਮਾਰਨੇ, ਖਦੇੜਨੇ ਆ, ਉਹ ਵੱਖਰੀ ਗੱਲ ਆ।
ਭਾਜੀ
ਉਵੇਂ ਕਰ ਲਓ, ਬੈਠ ਜਾਓ। ਹਰਿਆਣਾ ਵਾਲੇ ਮੇਰੇ ਵੀਰੋ ਬੈਠੋ, ਕੋਈ ਵਾਂਸ ਮੂਸ ਨਾ ਖੋਓ, ਅਸੀਂ ਵਾਂਸ ਖੋ, ਤੁਸੀਂ ਸਾਨੂੰ ਘੱਲਣਾ ਜੇ। ਆ ਆ ਆ ਫੜਾ ਫੜ, ਫੜਾ ਫੜ, ਫੜਾ ਫੜ।
ਧੁੱਪ ਦੇ ਵਿੱਚ ਮਾਤਾਵਾਂ ਭੈਣਾਂ ਦੇ ਉੱਤੇ ਟੈਂਟ ਵੀ ਨਹੀਂ ਲਾ ਸਕਦੇ ਸੀ।
ਮੋਦੀ ਸਰਕਾਰ ਮੁਰਦਾਬਾਦ, ਮੋਦੀ ਸਰਕਾਰ ਦਾ ਬੇੜਾ ਹੀ ਗਰਕਾ, ਮੋਦੀ ਸਰਕਾਰ ਦਾ ਰਹਿ ਹੀ ਕੱਖ ਨਾ,
ਹੁਣ ਇੱਥੇ ਇਸ ਟਾਈਮ ਦੇਖਦੇ ਪੰਧੇਰ ਸਾਹਿਬ ਪ੍ਰਸ਼ਾਸਨ ਦੇ ਨਾਲ ਗੱਲ ਕਰਨ ਜਾ ਰਹੇ।
ਹਰਿਆਣੇ ਦੀ ਸਰਕਾਰ ਦਾ ਬੇੜਾ ਹੀ ਗਰਕਾ,
ਓ ਰੁਕ ਜਾ ਯਾਰ, ਇੱਕ ਮਿੰਟ।
ਮੋਦੀ ਸਰਕਾਰ ਦਾ ਰਹਿ ਹੀ ਕੱਖ ਨਾ, ਸਾਡੇ ਬੀਬੀ ਦਾ ਟੈਂਟ ਖੋਲ੍ਹਣ ਸਰਕਾਰਾਂ ਦਾ ਬੇੜਾ ਹੀ ਗਰਕਾ।
ਓ ਮੀਆਂ ਵਾਲਾ ਸਾਹਿਬ, ਓ ਰੁਕ ਜਾ ਯਾਰ, ਇੱਕ ਮਿੰਟ, ਇੱਕ ਮਿੰਟ ਰੁਕ ਜਾ, ਇੱਕ ਮਿੰਟ ਗੱਲ ਕਰ ਲੈ, ਰੁਕ ਜਾ, ਇੱਕ ਮਿੰਟ, ਇੱਕ ਮਿੰਟ ਰੁਕ ਜਾਓ। ਨਾ ਨਾ ਰੱਖਿਓ ਭਾਈ, ਨਾ ਰੱਖਿਓ, ਨਾ ਰੱਖਿਓ, ਸਾਈਡ ਤੇ, ਸਾਈਡ ਤੇ।
ਰੁਕ ਜਾਓ, ਰੁਕ ਜਾਓ, ਰੁਕ ਜਾਓ।
ਹਾਂਜੀ,
ਆ ਬੀਬੀਆਂ ਫੇਰ ਜਲਦੀ ਜਲਦੀ 2 ਮਿੰਟਾਂ ਤੁਹਾਡੇ ਵਾਸਤੇ ਥੱਲੇ ਪਏ ਪੰਜਾਬ ਦੇ ਵਿੱਚ 2 ਮਿੰਟਾਂ ਚ ਸੋਨਾ ਲਾਠੀ ਚਾਰਜ ਹੈ ਮੁਕਲੇ ਕਰ ਲੈਣ ਹੱਥੇ ਤੇ।
ਆ ਬੀਬੀਆਂ
ਸਾਰੇ ਤੁਸੀਂ ਪਰ ਹੁਕਮ ਮੰਨੋ 2 ਮਿੰਟ।
ਹਾਂਜੀ, ਸ਼ੇਅਰ ਕਰ ਦਿਓ ਜੀ, ਸ਼ੇਅਰ ਕਰ ਦਿਓ ਵੀਰ ਮੇਰੇ, ਸ਼ੇਅਰ ਕਰ ਦਿਓ। ਅੱਜ ਦੇ ਟਾਈਮ ਦੇ ਵਿੱਚ ਪਤਾ ਲੱਗਣਾ ਹੈ ਕਿ ਭਾਈ ਸਾਡਾ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਟੀਮ ਬੈਠੀ ਆ, ਉਹ ਕਿੰਨਾ ਕੁ ਪਕੜ ਰੱਖਦੀ ਆ, ਕਿਉਂਕਿ ਇਹੋ ਜਿਹੇ ਹਾਲਾਤਾਂ ਦੇ ਵਿੱਚ ਸਾਡਾ ਚਾਹੀਦਾ ਕਿ ਸਾਡੀ ਜਿਹੜੀ ਗੱਲ ਆ ਉਹ ਪੂਰੇ ਪੰਜਾਬ ਵਿੱਚ, ਪੂਰੇ ਦੇਸ਼ ਵਿੱਚ, ਪੂਰੇ ਹਰਿਆਣਾ ਦੇ ਵਿੱਚ ਜਾਵੇ ਕਿ ਕੀ ਬਣ ਰਿਹਾ, ਕਿਹੜੇ ਤਰੀਕੇ ਦੇ ਨਾਲ ਇਹ ਤਾਨਾਸ਼ਾਹੀ ਚੱਲ ਰਹੀ ਹੈ।
ਫਿਕਰ ਨਾ ਕਰੋ, ਪੰਜਾਬ ਦੇ ਸਾਰੇ ਰੋਡਾਂ ਬੰਦ ਹੋ ਜਾਣਗੀਆਂ, ਸੜਕਾਂ ਬੰਦ ਹੋ ਜਾਣਗੀਆਂ, ਉਹਨਾਂ ਦਾ ਚਾਵ ਦਵਾ
ਬੈਰੀਕੇਡਿੰਗ ਕੀਤੀ ਹੋਈ ਹੈ ਜੀ ਚਾਰ ਚੁਫੇਰੇ, ਕੋਈ ਇੱਥੇ ਆਵਾਜਾਈ ਨਹੀਂ ਹੈ, ਕੋਈ ਇੱਥੇ ਚੀਜ਼ ਨਹੀਂ ਆ ਰਹੀ।
ਜਿੰਨੇ ਕਿਸਾਨ ਜਿੱਥੇ ਗੱਲਬਾਤ ਹੁੰਦੀ ਹੈ ਗੁਰੂ ਸਾਹਿਬ ਨਾਲ,
ਤੇ ਉਹਦੇ ਬਾਵਜੂਦ
ਇੱਕ ਦੋ ਗੱਲ ਕਰਦੇ,
ਜਿਹੜੇ ਇਹਨਾਂ ਦੇ ਆਲਾ ਅਫਸਰ ਨੇ, ਉਹਨਾਂ ਦਾ ਕਹਿਣਾ ਕਿ ਭਾਈ ਸਾਹਿਬ ਤੁਹਾਨੂੰ ਧੁੱਪ 'ਚ ਬਿਠਾਉਣਾ ਆ। ਮਤਲਬ ਕਿ ਐਵੇਂ ਦਾ ਜਿਹੜਾ ਰਵੱਈਆ ਵਾ, ਤੁਸੀਂ ਵੇਖ ਸਕਦੇ ਵੀ ਕਿਹੜੇ ਤਰੀਕੇ ਦਾ ਆਪਣਾ ਜਿਹੜੀਆਂ ਮਾਤਾਵਾਂ ਭੈਣਾਂ ਦਾ ਤਸ਼ੱਦਦ ਆ, ਇੱਕ ਤਰੀਕੇ ਦਾ ਕਿਹੜੇ ਕਿਹੜੇ ਪੱਧਰ ਤੇ ਤਸ਼ੱਦਦ ਕੀਤਾ ਜਾ ਰਿਹਾ ਜੀ। ਤੇ ਹੁਣ ਇਹ ਸਮਝਣ ਵਾਲੀ ਗੱਲ ਆ ਕਿ ਇੱਥੇ ਜਦੋਂ ਅਸੀਂ ਐਡੀ ਤਗੜੀ ਕਿਸਾਨ ਜਥੇਬੰਦੀ ਆ, ਉਹਦੇ ਨਾਲ ਇਹ ਵਤੀਰਾ ਆ ਇਹਨਾਂ ਦਾ, ਤੇ ਜਿਹੜੀਆਂ ਛੋਟੀਆਂ ਬੱਚੀਆਂ ਜਿਹੜੀਆਂ ਬੈਠੀਆਂ ਹੋਈਆਂ ਵਾ ਮੋਰਚੇ ਦੇ ਉੱਤੇ, ਧਰਨੇ ਦੇ ਉੱਤੇ ਬੈਠੇ, ਉਹ ਕਿਹੜੇ ਹੱਦ ਤੱਕ ਉਹਨਾਂ ਨੂੰ ਜਿਹੜੀ ਹੈਗੀ ਆ ਮੁਸ਼ਕਲ ਆ ਉਹਨਾਂ ਨੂੰ ਪੇਸ਼ ਆ ਰਹੀਆਂ ਹੋਣਗੀਆਂ।
ਮਰਜ਼ੀਆਂ ਨੂੰ ਬੇਨਤੀ ਕਰੂੰਗਾ ਬਾਬਾ ਗੁਰਦਾਸ। ਸਤਿਨਾਮ ਵਾਹਿਗੁਰੂ।
ਉਹ ਗੱਲ ਕਰ ਲੈਣ ਦਿਓ ਯਾਰ, ਗੱਲ ਚੱਲਣ ਡਈ ਆ। ਸ਼ੇਅਰ ਕਰ।
ਆਹੋ। ਹਾਂਜੀ। ਉਹ ਆਵਾਜ਼ ਆ ਰਹੀ ਮਾੜੀ ਤੁਹਾਨੂੰ? ਉਹ ਆਵਾਜ਼ ਚੱਕਰ ਆ ਰਹੀ, ਆਵਾਜ਼ ਕੰਨ ਨੂੰ ਲੱਗ ਜਾਂਦੀ, ਕੰਨ ਨੂੰ ਲੱਗ ਆਉਂਦੀ ਹੈ। ਕੀ ਆ ਦਿਖਾਉਣਾ ਜਰਾ ਜ਼ਰੂਰੀ। ਗੱਲਬਾਤ ਤੇ ਪਤਾ ਹੈ ਕੀ ਚੱਲ ਰਹੀ। ਹਾਂਜੀ, ਕਹਿ ਪੁਲਿਸ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਵੀ ਧੁੱਪੇ ਬੈਠੇ ਹਾਂ, ਤੁਸੀਂ ਵੀ ਧੁੱਪੇ ਬੈਠੋ, ਤੇ ਅਸੀਂ ਕਹਿੰਦੇ ਜੀ ਅਸੀਂ ਤੇ ਜਾਣ ਨੂੰ ਤਿਆਰ ਹਾਂ ਜੀ, ਤੁਸੀਂ ਕਰ ਲਓ, ਤੁਸੀਂ ਠੀਕ ਹੈ ਆਪਣੀ ਡਿਊਟੀ ਕਰ ਰਹੇ ਜੇ, ਸਾਨੂੰ ਅੱਗੇ ਜਾਣ ਤੋਂ ਤੇ ਸਾਡੀ ਕੋਈ ਜਿੱਦ ਨਹੀਂ ਹੈਗੀ ਕਿ ਅਸੀਂ ਇੱਥੇ ਬੈਠਣਾ, ਕੋਈ ਜਿੱਦ ਨਹੀਂ ਹੈਗੀ ਸਾਡੀ। ਹਾਂਜੀ, ਠੀਕ ਹੈ ਜੀ, ਬਹੁਤ ਵਧੀਆ ਜਾ ਰਿਹਾ। ਬਾਕੀ ਆਪਣਾ ਸ਼ੇਅਰ ਜ਼ਰੂਰ ਕਰਦੇ ਰਹੋ, ਸ਼ੇਅਰ ਜ਼ਰੂਰ ਕਰਦੇ ਰਹੋ ਵੀਰ ਮੇਰੇ। ਇਹ ਸ਼ੇਅਰ ਦੇ ਨਾਲ ਜੋ ਕੁਛ ਇੱਥੇ ਬਣ ਰਿਹਾ, ਵਾਪਰ ਰਿਹਾ, ਜੋ ਆਪਣਾ ਮੋਰਚੇ ਦੇ ਵਿੱਚ ਜਿਹੜੇ ਤਰੀਕੇ ਨਾਲ ਜਾ ਰਹੇ ਆ, ਜਿਹੜੇ ਤਰੀਕੇ ਨਾਲ ਡੱਕਿਆ ਜਾ ਰਿਹਾ, ਬਿਨਾਂ ਕਾਰਨ ਡੱਕਿਆ ਜਾ ਰਿਹਾ, ਜਿਹਦੀ ਕੋਈ ਵਜ੍ਹਾ ਨਹੀਂ ਕੀ ਬਣਦੀ, ਉਹ ਸਾਰਾ ਕੁਝ ਤੁਸੀਂ ਇੱਥੋਂ ਆਪਣੀ ਅੱਖ ਨਾਲ ਵੇਖ ਸਕਦੇ ਤੇ ਸਾਰਾ ਮੁਲਕ ਵੇਖਣਾ ਚਾਹੀਦਾ, ਸਾਰਾ ਪੰਜਾਬ ਵੇਖਣਾ ਚਾਹੀਦਾ। ਹਾਂਜੀ, ਹਲੋ, ਸਾਰੇ ਮੁਲਕ ਨੂੰ ਦਿਖਣੀਆਂ ਚਾਹੀਦੀਆਂ ਜੀ ਇਹ ਚੀਜ਼ਾਂ। ਦੇ ਪ੍ਰੋਟੈਸਟ ਡੀਸੀ ਨਾਲ ਪਰਮਿਸ਼ਨ ਨਾ ਹੁੰਦੇ ਆ।
ਯਾਰ ਲਾਗੋਂ ਜਾ ਕੇ ਵੀਡੀਓ ਕਰ, ਲਾਗੋਂ ਜਾ ਕੇ ਵੀਡੀਓ। ਚੱਲ ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਚੱਲ ਵੀਡੀਓ ਕਰ, ਵੀਡੀਓ ਲਾਗੋਂ ਜਾ ਕੇ ਇਧਰਲੇ ਬੰਨੇ ਦੀ ਆ।
क्या निकल रहे हो? हाँ, मैं कहने वाला डायरेक्ट बंदा हूँ। चार चार खड़े करते हैं, इनकी ड्यूटी है बेचारे की। नहीं क्या करेंगे, खड़े कराएंगे, उनकी ड्यूटी है। हमारी लड़के जाना हो रहा है कौन कल दोपहर।
ਚਵਲਾਂ ਦਾ ਕਰਕੇ, ਚਵਲਾਂ ਦਾ ਕਰਕੇ ਹੀ ਉਹ ਸਭ ਕੁਝ ਆ, ਚਵਲਾਂ ਦਾ ਕਰਕੇ ਸਭ ਕੁਝ ਆ।
ਹਾਂਜੀ, ਪੁਲਿਸ ਪ੍ਰਸ਼ਾਸਨ ਨਾਲ ਟੈਂਟ ਬਾਰੇ ਜਿਹੜੀ ਆ ਉਹ ਗੱਲ ਦੇ ਉੱਤੇ ਕੋਈ ਵਿਚਾਰ ਚਰਚਾ ਚੱਲ ਰਹੀ ਆ। ਤੇ ਰੁਕ ਜਾ ਭਰਾਵਾ, ਰੁਕ ਜਾ। ਟੈਂਟ ਲਾਉਣ ਦੀ ਆਪਣਾ ਜਿਹੜੀ ਆ ਉਹ ਗੱਲ ਦੇ ਉੱਤੇ ਸਹਿਮਤੀ ਬਣਦੀ ਨਜ਼ਰ ਆਉਂਦੀ ਪਈ ਆ ਜੀ। ਪ੍ਰਸ਼ਾਸਨ ਦੇ ਨਾਲ ਅੜਫਾਸ ਤੋਂ ਬਾਅਦ ਵਿੱਚ, ਧੱਕਾ ਮੁੱਕੀ ਹੋਣ ਤੋਂ ਬਾਅਦ ਵਿੱਚ ਜਿਹੜੀ ਆ ਉਹ ਟੈਂਟ ਲਾਉਣ ਨੂੰ ਜਿਹੜੀ ਆ ਉਹ ਸਹਿਮਤੀ ਬਣੀ ਆ ਕਿ ਟੈਂਟ ਜਿਹੜਾ ਵਾ ਉਹ ਲੱਗੂਗਾ। ਲਾਓ ਜੀ। ਹਾਂਜੀ, ਚਲੋ ਮਾਤਾ ਜੀ, ਮਾਤਾ ਜੀ ਉੱਠੋ, ਆ ਜਾਓ, ਉੱਧਰ ਆ ਜਾਓ, ਲਾਈਏ। ਹਾਂਜੀ ਹਾਂਜੀ ਹਾਂਜੀ, ਆ ਜਾਓ, ਲਾਈਏ ਲਾਈਏ। ਹਾਂਜੀ ਹਾਂਜੀ, ਚਲੋ ਬੱਗਾ ਜੀ, ਚਲੋ ਲਾਓ ਫਿਰ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਹਾਂਜੀ, ਹੁਣ
ਹਜੇ ਟੈਂਟ ਨਹੀਂ ਲਾਉਣਾ, ਉਹਨਾਂ ਨੂੰ ਰਾਇ ਕਰ ਲੈਣ ਦਿਓ, ਪੁੱਛ ਲੈਣ ਦਿਓ, ਫਿਰ ਲਾ ਲਾਂਗੇ।
ਅੱਛਾ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ,
ਹੁਣ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਆ ਆਪਣੇ ਉੱਪਰ ਗੱਲ ਕਰਨ ਗਏ ਹੋਏ ਆ ਜੀ ਇਹਦੇ ਵਾਸਤੇ, ਕਿਉਂਕਿ ਇੱਥੇ ਸਹਿਮਤੀ ਬਣਾ ਕੇ ਦੇ ਕੇ ਗਏ। ਕੀ ਕਿਹੜੀ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਮੈਨੂੰ ਸੈਂਡ ਕਰ।
ਆ ਸਾਰੇ ਜਿੰਨੇ ਵੀ ਜਿਹੜੇ ਸਾਡੇ ਨਾਲ ਆਏ ਆ, ਉਹ ਆਪਣੀ ਆਪਣੀ ਜਗ੍ਹਾ ਤੇ, ਬੀਬੀਆਂ ਬੀਬੀਆਂ ਦੀ ਜਗ੍ਹਾ, ਕਿਸਾਨ ਇੱਧਰ ਮੇਰੇ ਲਾਗੇ ਆ ਜਾਓ, ਆ ਜਾਓ ਸਾਰੇ। ਹੁਣ ਛੱਡ ਦਿਓ ਇਕੱਲਾ ਖੜਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ
ਹਾਂਜੀ, ਸ਼ੇਅਰ ਕਰਦੇ ਜਾਓ ਜੀ, ਸ਼ੇਅਰ ਕਰਦੇ ਜਾਓ। ਪ੍ਰਸ਼ਾਸਨ ਦੇ ਨਾਲ ਦੁਬਾਰਾ ਤੋਂ ਗੱਲਬਾਤ ਦਾ ਜਿਹੜਾ ਦੌਰ ਆ ਉਹ ਚੱਲੂਗਾ, ਉਹਦੇ ਵਿੱਚ ਆਪਾਂ ਤੁਹਾਡੇ ਨਾਲ ਗੱਲਬਾਤ ਫਿਰ ਤੋਂ ਨਾਲ ਦੀ ਨਾਲ ਲਾਈਵ ਦੇ ਨਾਲ ਜੁੜੇ ਰਹੋ। ਆਪਾਂ ਲਗਾਤਾਰ ਜੁੜੇ ਰਹਿਣਾ, ਲਗਾਤਾਰ ਲਾਈਵ ਚੱਲਦਾ ਰਹੂਗਾ। ਟੈਂਟ ਲਾਉਣ ਨੂੰ ਲੈ ਕੇ ਜਿਹੜੀ ਸੀਗੀ ਉਹ ਗੱਲਬਾਤ, ਜਿਹੜਾ ਮਾਹੌਲ ਸੀਗਾ ਉਹ ਤਲਖੀ ਦਾ ਬਣਿਆ ਸੀਗਾ ਟੈਂਟ ਲਾਉਣ ਵਾਸਤੇ, ਕਿਉਂਕਿ ਧੁੱਪ ਬਹੁਤ ਜ਼ਿਆਦੀ ਆ, ਮਾਤਾਵਾਂ ਭੈਣਾਂ ਨੂੰ ਬੈਠੀਆਂ ਹੋਈਆਂ ਸਵੇਰ ਤੋਂ ਲੈ ਕੇ ਧੁੱਪ 'ਚ ਬੈਠੀਆਂ ਹੋਈਆਂ, ਤਾਂ ਕਰਕੇ ਟੈਂਟ ਲਾਉਣ ਵਾਸਤੇ ਕਿਹਾ ਗਿਆ ਸੀਗਾ। ਤੇ ਪ੍ਰਸ਼ਾਸਨ ਨੇ, ਜਿਹੜਾ ਪੁਲਿਸ ਪ੍ਰਸ਼ਾਸਨ ਹੈ ਇੱਥੇ ਹਰਿਆਣੇ ਦਾ, ਉਹਨਾਂ ਨੇ ਮਨਾ ਕੀਤਾ। ਤੇ ਉਸ ਤੋਂ ਬਾਅਦ ਵਿੱਚ ਜਿਹੜਾ ਮਾਹੌਲ ਸੀਗਾ ਉਹ ਤਲਖ ਹੋਇਆ ਸੀਗਾ ਆਪਣਾ ਜਥੇਬੰਦੀ ਦੇ ਵਿਚਕਾਰ ਤੇ ਆਪਣਾ ਪੁਲਿਸ ਪ੍ਰਸ਼ਾਸਨ ਦੇ ਵਿਚਕਾਰ। ਸੋ ਇੱਕ ਵਾਰੀ ਫਿਰ ਤੋਂ ਜਿਹੜਾ ਮਾਹੌਲ ਆ ਉਹ ਇਸ ਟਾਈਮ ਜਿਹੜਾ ਉਹ ਸਸਪੈਂਸ ਬਣਿਆ ਹੋਇਆ ਕਿ ਉਹਨਾਂ ਨੇ ਕਿਹਾ, ਪੁਲਿਸ ਪ੍ਰਸ਼ਾਸਨ ਨੇ ਕਿਹਾ ਕਿ ਉਹ ਆਪਣੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਤੇ ਟੈਂਟ ਬਾਰੇ ਵਿਚਾਰ ਕਰਨਗੇ। ਜਦ ਕਿ ਇੱਕ ਵਾਰੀ ਜਿਹੜੀ ਹੈਗੀ ਆ ਉਹ ਸਹਿਮਤੀ ਬਣੀ ਆ ਇਹਨਾਂ ਅਧਿਕਾਰੀਆਂ ਨਾਲ, ਉੱਪਰ ਵਾਲਿਆਂ ਨਾਲ ਗੱਲ ਕਰਕੇ ਉਹ ਗੱਲ ਕਰਨਗੇ। ਹੁਣ ਅਗਲੇ ਦੌਰ ਦੇ ਵਿੱਚ ਗੱਲਬਾਤ ਦੇ ਵਿੱਚ ਕੀ ਕੀ ਗੱਲਬਾਤ ਹੁੰਦੀ ਹੈ ਜੀ।
ਦੇਖੋ ਜੀ, ਗੱਲ ਹੋ ਗਈ।
ਹੂੰ
ਪਹਿਲੇ ਤਾਂ ਮੰਨੇ ਨੇ, ਫਿਰ ਮੈਂ ਕਿਹਾ ਜੀ ਮੇਰੀ ਕਮਿਟਮੈਂਟ, ਮੈਂ ਆਪਣੀ ਕਮਿਟਮੈਂਟ ਤੇ ਲਗਵਾ ਰਿਹਾ ਔਰ ਟਾਈਮ ਦਿੱਤਾ ਉਹਨਾਂ ਨੇ 2 ਵਜੇ ਦਾ।
ਹਾਂ, ਹੂੰ
ਗਲਤ ਵਾ ਫਿਰ।
ਫਿਰ ਦੱਸੋ ਕਿੰਨੇ ਵਜੇ ਦਾ?
4 ਵਜੇ ਤੱਕ ਤੁਹਾਨੂੰ ਕਿਹਾ ਵਾ ਉੱਥੇ।
4 ਦਾ ਇੱਕ ਅੱਧਾ ਘੰਟਾ ਮੇਰੇ ਲਈ ਘਟਾ ਦਿਓ।
ਸਾਡੇ ਵਾਸਤੇ ਵੀ ਅਸੀਂ ਕਹਿੰਦੇ ਵੀ ਸਾਡੇ ਲਈ 1 ਘੰਟਾ ਵਧਾ ਦਿਓ, 5 ਕਰ ਲਈਏ। ਇਦਾਂ ਦੀਆਂ ਗੱਲਾਂ ਕਰਦੇ ਜੇ
ਤੁਸੀਂ ਟਾਈਮ ਨਾਲ ਜਾਓ, ਤੁਸੀਂ ਟਾਈਮ ਨਾਲ, ਸਾਰੀ ਫੋਰਸ ਖੜੀ ਹੋਈ ਹੈ।
ਹਾਂਜੀ, ਹੁਣ
ਸਾਡਾ ਪੈਂਡਾ ਦੂਰ ਆ,
ਪੰਜਾਬ ਵਾਲਿਆਂ ਦਾ ਪੈਂਡਾ ਦੂਰ ਹੈ, ਮੈਂ ਵੀ ਪੰਜਾਬ ਗਿਆ ਹੋਇਆ।
ਸਾਡਾ ਦੂਰ ਆ ਪੈਂਡਾ। ਅਸੀਂ ਆਏ ਤੋਂ 600 ਕਿਲੋਮੀਟਰ ਦਾ ਪੈਂਡਾ ਪੈਂਦਾ ਉਹ ਲਾਹੌਰ ਦੇ ਬਾਰਡਰ ਤੋਂ।
ਚਲੋ ਫਿਰ ਇੰਜ ਕਰੋ, ਫਿਰ 3 ਵਜੇ ਤੱਕ ਟੈਂਟ ਲਾਓ।
ਨਹੀਂ, ਦੇਖੋ 4 ਵਜੇ ਤੱਕ ਮਤਲਬ ਜਿਹੜਾ ਵਾ ਉਹ ਹੁਣ ਜਿਹਨੂੰ ਗਰਮੀ ਹਟ ਜਾਣੀ
4 ਵਜੇ ਦਾ ਮਤਲਬ 4 ਵਜੇ ਜੀ, 4 ਵਜੇ ਦਾ ਮਤਲਬ 4:15 ਨੇ।
ਮੇਰੀ ਕਮਿਟਮੈਂਟ ਰਹੀ ਉੱਪਰ ਤੱਕ ਵੀ ਮੈਂ।
ਟੈਂਟ।